ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਕੰਮੋ ਭਾਗ ਤੀਜਾ, ਲੇਖਿਕਾ ਰਮਨਦੀਪ ਕੌਰ ਰਿੰਮੀ ਜੀ। ਉੱਠ ਕੇ ਨਿੱਕਾ ਤਾਂ ਸਿਕੰਦਰ ਨਾਲ ਵਿਆਹ ਵਾਲਿਆਂ ਦੇ ਵੱਲ ਭੱਠੀ ਤੇ ਕੰਮ ਕਰਾਉਣ ਲਈ ਚਲਾ ਗਿਆ ਤੇ ਕੁੜੀਆਂ ਘਰ ਦੇ ਕੰਮ ਕਰਨ ਤੋਂ ਬਾਅਦ ਸਵੇਰ ਦੀ ਭਿਉਂ ਕੇ ਰੱਖੀ ਮਿੱਟੀ ਵਿੱਚ ਤੂੜੀ ਮਲ ਕੇ ਫੇਰਨ ਲੱਗ ਪਈਆਂ। ਇੱਕ ਕੰਧ ਜੋ ਕੱਚੀ ਸੀ, ਪਹਿਲਾਂ ਉਸ ਤੇ ਮਿੱਟੀ ਫੇਰ ਦਿੱਤੀ ਤਾਂ ਜੋ ਫੇਰ ਸੁੱਕ ਜਾਵੇ ਤਾਂ ਫਿਰ ਉਸ ਤੇ ਪਾਣੋ ਦਾ ਪੋਚਾ ਫੇਰਿਆ ਜਾ ਸਕੇ। ਸਾਰੇ ਅੰਦਰੀਂ ਮਿੱਟੀ ਫੇਰ ਕੇ, ਬਰਾਂਡੇ ਵਿੱਚ ਫੇਰ ਕੇ ਫਿਰ ਉਹਨਾਂ ਨੇ ਹੱਥ ਪੈਰ ਧੋ ਲਏ ਅਤੇ ਫਿਰ ਵਾਰੀ ਸਿਰ ਨਹਾ ਕੇ ਤਿਆਰ ਹੋ ਗਈਆਂ, ਕਿਉਂਕਿ ਭੱਠੀ ਤੇ ਕੰਮ ਕਰਨ ਵਾਲਿਆਂ ਲਈ ਰੋਟੀ ਪਕਾਉਣ ਲਈ ਵੀ ਸੁਨੇਹਾ ਆਇਆ ਹੋਇਆ ਸੀ। 12 ਕੁ ਵਜੇ ਕਾਲੇ ਦੀ ਮਾਂ ਦਾ ਫੇਰ ਫੋਨ ਆ ਗਿਆ ਅਤੇ ਫਿਰ ਉਹਨੇ ਲਾਗਣ ਰਾਹੀਂ ਸੁਨੇਹਾ ਭੇਜ ਦਿੱਤਾ ਕਿ ਰੋਟੀ ਪਕਾਉਣ ਆ ਜਾਓ। ਫਿਰ ਉਹ ਦੋਵੇਂ ਆਪਣੀ ਮਾਂ ਨੂੰ ਕਹਿ ਕੇ ਵਿਆਹ ਵਾਲੇ ਘਰ ਚਲੀਆਂ ਗਈਆਂ। ਬੀਤੀ ਨੂੰ ਜਾ ਕੇ ਦੀਪੀ ਨੇ ਕਿਹਾ, "ਲਿਆ ਬੀਤੇ, ਦੱਸ ਕਿੱਥੇ ਬਣਾਉਂਦੀਆਂ ਨੇ ਰੋਟੀ? ਅਸੀਂ ਬਣਾ ਦਈਏ ਨਾਲ।" "ਆਹ ਸਿਕੰਦਰ ਕੇ ਘਰ ਬਣਾਉਂਦੀਆਂ ਨੇ।" "ਬਣਾ ਦਿਓ ਭੈਣ ਬਣ ਕੇ, ਛੇਤੀ ਦੇਣੇ, ਅਗਲੇ ਰੋਟੀ ਮੰਗਦੇ ਨੇ। ਇੱਥੇ ਤਾਂ ਕੋਈ ਰੋਟੀ ਪਕਾਉਣ ਵਾਲੀ ਆਈ ਨਹੀਂ, ਪਹੁੰਚੀ ਨਹੀਂ ਕੋਈ, ਰੋਟੀਆਂ ਤਾਂ ਰੋਟੀਆਂ।" ਬੀਤੀ ਨੇ ਤਰਲਾ ਜਿਹਾ ਕੀਤਾ, "ਹਾਏ ਨੀ ਮੈਂ ਮਰ ਜਾਂ, ਅਜੇ ਤੱਕ ਕੋਈ ਨਹੀਂ ਆਈ, ਹੱਦ ਹੋ ਗਈ। ਮੈਂ ਤਾਂ ਕਿਹਾ ਕਿਤੇ ਅਸੀਂ ਲੇਟ ਹੋ ਗਈਆਂ, ਇੱਥੇ ਤਾਂ ਕੋਈ ਵੀ ਨਹੀਂ ਪਹੁੰਚੀ ਹਜੇ ਤੱਕ। ਲਿਆ ਕੇਰਾਂ ਤੂੰ ਆਟਾ ਫੜਾ ਲੈ ਲਈ ਦਾਨਿਆ, ਅਸੀਂ ਤਾਂ ਹੁਣ ਲਾਹ ਦਿੰਦੇ ਹਾਂ ਰੋਟੀਆਂ, ਜਿੰਨੀਆਂ ਕੁ ਲਾਹ ਹੋਣਗੀਆਂ, ਜਦ ਨੂੰ ਕੋਈ ਨਾ ਕੋਈ ਆ ਜੂਗੀ। ਸਰਬੀ ਭਾਬੀ ਤੇ ਭਿੰਦੀ ਨੂੰ ਵੀ ਲਾ ਲਵਾਂਗੇ ਨਾਲ ਅਸੀਂ। ਕੰਮੋ, ਤੂੰ ਚਕਲਾ ਵੇਲਣਾ ਚੁੱਕ ਕੇ ਸਿਕੰਦਰ ਕੇ ਵਿਹੜੇ ਵਿੱਚ ਰੱਖ ਕੇ ਆ ਜਾ ਕੇ ਉਹਨਾਂ ਦੀ ਝੁਰ ਕੋਲ, ਮੈਂ ਆਟਾ ਪਾ ਕੇ ਲਿਆਉਂਦੀ ਆਂ," ਦੀਪੀ ਨੇ ਕਿਹਾ ਅਤੇ ਜਲਦੀ ਨਾਲ ਰਸੋਈ ਵਿੱਚ ਪਈ ਬੀਤੀ ਦੀ ਆਟੇ ਵਾਲੀ ਢੋਲੀ ਵਿੱਚੋਂ ਆਟਾ ਕੱਢ ਕੇ ਪਰਾਤ ਵਿੱਚ ਛਾਣਨ ਲੱਗ ਪਈ। ਕੰਮੋ ਨੇ ਨਾਲ ਲੱਗਦੇ ਸਿਕੰਦਰ ਕੇ ਵਿਹੜੇ ਵਿੱਚ ਚਕਲਾ ਵੇਲਣਾ, ਪੜੇਥਣਾ, ਪੋਣੇ, ਬੋਹੀਆਂ ਰੱਖ ਕੇ ਨਾਲ ਹੀ ਤਵੀ ਮਾਂਜ ਕੇ ਰੱਖ ਦਿੱਤੀ ਅਤੇ ਆਪ ਮੁੜ ਕੇ ਬੀਤੀ ਕੇ ਘਰੋਂ ਬਾਲਣ ਲੈਣ ਆ ਗਈ। ਬਾਲਣ ਲੈਣ ਆਈ ਨੇ ਉਸਨੇ ਇਹ ਵੀ ਨਾ ਸੋਚਿਆ ਕਿ ਕੋਈ ਕੁੱਤਾ ਬਿੱਲਾ ਜੇਕਰ ਪੋਣੇ, ਪਲੇਥਣ ਜਾਂ ਕਿਸੇ ਹੋਰ ਚੀਜ਼ ਨੂੰ ਮੂੰਹ ਲਾ ਗਿਆ ਫੇਰ? ਪਰ ਉਸ ਤੇ ਹਮੇਸ਼ਾ ਟਿਕੀ ਰਹਿਣ ਵਾਲੀ ਸਿਕੰਦਰ ਦੀ ਅੱਖ ਇਹ ਸਭ ਦੇਖ ਚੁੱਕੀ ਸੀ ਕਿ ਉਹ ਜਲਦੀ ਨਾਲ ਆਪਣੇ ਵਿਹੜੇ ਵਿੱਚ ਸਮਾਨ ਕੋਲ ਆ ਕੇ ਬਹਿ ਗਿਆ ਸੀ।
ਕੰਮੋ ਵਾਪਸ ਆਈ ਤਾਂ ਸਿਕੰਦਰ ਉੱਠ ਕੇ ਜਾਣ ਲੱਗਿਆ। ਕੰਮੋ ਨੂੰ ਬੋਲਿਆ, "ਛੱਡ ਕੇ ਤੁਰ ਗਈ ਸੀ ਸਮਾਨ ਐਵੇਂ ਸੁੰਨਾ ਰੱਖ ਕੇ। ਜੇ ਭਲਾ ਕੋਈ ਕੁੱਤਾ-ਬਿੱਲਾ ਮੂੰਹ ਲਾ ਜਾਂਦਾ, ਸਾਰਾ ਆਟਾ ਜੂਠਾ ਕਰ ਦਿੰਦਾ, ਫੇਰ ਕੀ ਕਰਦੇ?" "ਤੁਸੀਂ ਆ ਤਾਂ ਗਏ ਸੀ ਫੇਰ, ਕਿਵੇਂ ਆ ਜਾਂਦਾ ਕੋਈ ਹੋਰ ਕੁੱਤਾ-ਬਿੱਲਾ?" ਕੰਮੋ ਨੇ ਮਸ਼ਕਰੀ ਨਾਲ ਕਿਹਾ। "ਮਤਲਬ ਮੈਂ ਤੈਨੂੰ ਕੁੱਤਾ-ਬਿੱਲਾ ਦੀਂਹਦਾਂ? ਬੜੀ ਇੱਜ਼ਤ ਕਰਨੀ ਆਉਂਦੀ ਐ ਤੈਨੂੰ ਤਾਂ। ਮੈਨੂੰ ਤਾਂ ਪਤਾ ਈ ਨਹੀਂ ਸੀ।" ਸਿਕੰਦਰ ਨੇ ਨਾਰਾਜ਼ਗੀ ਦਿਖਾਈ ਅਤੇ ਉੱਥੋਂ ਚਲਾ ਗਿਆ। ਪਰ ਉਸਨੂੰ ਜਾਂਦੇ ਹੋਏ ਨੂੰ ਦੀਪੀ ਨੇ ਦੇਖ ਲਿਆ ਸੀ। ਉਹ ਆਉਂਦੀ ਹੀ ਬੋਲੀ, "ਸਿਕੰਦਰ ਕੀ ਕਹਿੰਦਾ ਸੀ ਤੈਨੂੰ? ਮੈਨੂੰ ਤਾਂ ਦਾਲ 'ਚ ਕੁਝ ਕਾਲਾ ਲੱਗਦਾ ਐ। ਦੇਖੀਂ ਕਿਤੇ ਲੱਟੂ ਤਾਂ ਨਹੀਂ ਹੋ ਗਿਆ ਤੇਰੇ 'ਤੇ?" "ਹਾ ਹਾ ਹਾ, ਉਹ ਕੀ ਹੁੰਦਾ ਐ? ਮੈਨੂੰ ਤਾਂ ਪਤਾ ਈ ਨਹੀਂ।" ਫਿਰ ਕੰਮੋ ਨੇ ਕਿਹਾ, "ਕੀ ਕੀ ਹਾ ਹਾ ਲਾਈ ਐ? ਤੂੰ ਤਾਂ ਕਮਲੀ ਦੀ ਕਮਲੀ ਰਹੇਂਗੀ। ਕੰਮ ਨੂੰ ਹੱਥ ਪਾ ਲੈ। ਚੰਗਾ ਹੁਣ ਰੋਟੀਆਂ ਭਾਲਦੇ ਨੇ ਭੱਠੀ ਵਾਲੇ ਸਾਰੇ।" ਦੀਪੀ ਬੋਲੀ। "ਭਾਲਣਗੇ ਹੀ ਅਗਲੇ ਰੋਟੀਆਂ ਤਾਂ, ਟਾਈਮ ਤਾਂ ਦੇਖ ਲਓ ਕਿਹੜਾ ਹੋ ਗਿਆ। ਭੁੱਖ ਲੱਗੀ ਹੋਊ ਵਿਚਾਰਿਆਂ ਨੂੰ।" ਕੰਮੋ ਨੇ ਫਿਰ ਕਿਹਾ। ਫਿਰ ਉਹ ਦੋਵੇਂ ਰੋਟੀ ਬਣਾਉਣ ਲੱਗ ਪਈਆਂ। ਅਜੇ 10 ਕੁ ਰੋਟੀਆਂ ਹੀ ਨਹੀਂ ਸੀ ਪੱਕੀਆਂ ਕਿ ਸਤਿੰਦਰ ਰੋਟੀਆਂ ਲੈਣ ਆ ਪਹੁੰਚਿਆ। ਜਿੰਨੀਆਂ ਰੋਟੀਆਂ ਬਣੀਆਂ ਸੀ, ਦੀਪੀ ਨੇ ਉਸ ਨੂੰ ਦੇ ਦਿੱਤੀਆਂ ਅਤੇ ਵਾਪਸ ਚਲਾ ਗਿਆ। ਉਹਨਾਂ ਨੂੰ ਰੋਟੀਆਂ ਪਕਾਉਂਦੇ ਹੋਏ ਸਾਹਮਣੇ ਤੋਂ ਕੋਠੇ 'ਤੇ ਕੱਪੜੇ ਸੁੱਕਣੇ ਪਾ ਰਹੀ ਤਾਰੋ ਦੀ ਵੱਡੀ ਕੁੜੀ ਬੱਬੂ ਨੇ ਦੇਖ ਲਿਆ ਸੀ ਅਤੇ ਉਹ ਵੀ ਆਪਣੀ ਮਾਂ ਤੇ ਚਾਚੀ ਨਾਲ ਉਹਨਾਂ ਦੀ ਮਦਦ ਕਰਨ ਆ ਪਹੁੰਚੀਆਂ। ਦੇਖਦੇ ਹੀ ਦੇਖਦੇ 9-10 ਜਣੀਆਂ ਹੋ ਗਈਆਂ ਸੀ ਰੋਟੀ ਪਕਾਉਣ ਵਾਲੀਆਂ ਅਤੇ ਉਹਨਾਂ ਨੇ ਦੋ ਚੁੱਲ੍ਹਿਆਂ 'ਤੇ ਰੋਟੀਆਂ ਪਕਾਉਣੀਆਂ ਸ਼ੁਰੂ ਕਰ ਦਿੱਤੀਆਂ ਸੀ ਅਤੇ ਨਾਲ ਦੀ ਨਾਲ ਦੋ ਜਣੀਆਂ ਆਟਾ ਗੁੰਨ੍ਹਣ ਲੱਗ ਪਈਆਂ ਸੀ। ਉਸ ਤੋਂ ਬਾਅਦ ਦੁਪਹਿਰ ਤੋਂ ਸ਼ਾਮ ਹੋ ਗਈ ਤੇ ਕਾਫੀ ਰਿਸ਼ਤੇਦਾਰ ਵੀ ਆ ਗਏ ਸਨ। ਕੁੜੀਆਂ ਦਾ ਰੋਟੀ ਦਾ ਕੰਮ ਨਿਬੜਿਆ ਤਾਂ ਉਹਨਾਂ ਨੂੰ ਹੋਰ ਕੰਮ ਗਿਣਾ ਦਿੱਤੇ ਗਏ।
ਰਿਸ਼ਤੇਦਾਰਾਂ ਦੇ ਸੌਣ ਦਾ ਪ੍ਰਬੰਧ ਆਂਢ-ਗੁਆਂਢ ਦੇ ਕਈ ਘਰਾਂ ਵਿੱਚ ਕਰ ਦਿੱਤਾ ਗਿਆ। ਦੀਪੀ ਦੇ ਘਰ ਵੀ ਬੀਤੀ ਦੇ ਮਾਮਿਆਂ ਤੇ ਪਰਿਵਾਰ ਨੂੰ ਰਹਿਣ ਲਈ ਭੇਜ ਦਿੱਤਾ ਗਿਆ। ਮਾਮਿਆਂ ਦੇ ਪਰਿਵਾਰ ਵਿੱਚ ਤਿੰਨ ਮਾਮੇ-ਮਾਮੀਆਂ, ਉਹਨਾਂ ਦੇ ਪੰਜ ਮੁੰਡੇ, ਦੋ ਨੂੰਹਾਂ ਅਤੇ ਤਿੰਨ ਪੋਤੇ, ਇੱਕ ਪੋਤੀ ਸੀ, ਜਿਨ੍ਹਾਂ ਦੀ ਆਓ-ਭਗਤ ਹੁਣ ਦੀਪੀ ਤੇ ਕੰਮੋ ਦੀ ਜ਼ਿੰਮੇਵਾਰੀ ਸੀ। ਗੋਰਾ ਵੀ ਬੀਤੀ ਦੇ ਮਾਮੇ ਦਾ ਮੁੰਡਾ ਹੋਣ ਕਰਕੇ ਉਹਨਾਂ ਦੇ ਘਰ ਹੀ ਸੀ। ਰਾਤ ਵੇਲੇ ਰੋਟੀ ਖਾਣ ਤੋਂ ਬਾਅਦ ਸਾਰੇ ਰਿਸ਼ਤੇਦਾਰ ਆਪੋ-ਆਪਣੇ ਟਿਕਾਣਿਆਂ 'ਤੇ ਪਹੁੰਚ ਗਏ ਸਨ। ਗੋਰਾ ਤਾਂ ਪਹਿਲਾਂ ਹੀ ਕੰਮੋ 'ਤੇ ਫਿਦਾ ਸੀ, ਪਰ ਹੁਣ ਤਾਂ ਉਸਦਾ ਵੱਡਾ ਭਰਾ ਕਮਲ ਵੀ ਕੰਮੋ 'ਤੇ ਲੱਟੂ ਹੋ ਗਿਆ ਸੀ। ਸੋਹਣੀ ਦੀਪੀ ਵੀ ਸੀ, ਪਰ ਕੰਮੋ ਵਿੱਚ ਪਤਾ ਨਹੀਂ ਕੀ ਅਲੱਗ ਜਿਹਾ ਸੀ ਕਿ ਹਰ ਕੋਈ ਉਸ ਵੱਲ ਖਿੱਚਿਆ ਜਾਂਦਾ ਸੀ। ਪਹਿਲਾਂ ਸਾਰਿਆਂ ਨੇ ਬੈਠ ਕੇ ਸਾਰੀਆਂ ਗੱਲਾਂ ਕੀਤੀਆਂ, ਬਹੁਤ ਸਾਰੀਆਂ ਗੱਲਾਂ ਕੀਤੀਆਂ ਤੇ ਫਿਰ ਦੀਪੀ, ਕੰਮੋ, ਗੋਰਾ, ਦੀਪੀ ਦੇ ਭਰਾਵਾਂ ਨੇ ਸਭ ਨੇ ਮਿਲ ਕੇ ਸੌਣ ਲਈ ਹੇਠਾਂ ਹੀ ਕੱਪੜੇ ਵਿਛਾ ਲਏ ਅਤੇ ਸਾਰੇ ਰਜਾਈਆਂ ਵਿੱਚ ਵੜ ਕੇ ਗੱਲਾਂ ਕਰਨ ਬੈਠ ਗਏ ਅਤੇ ਜਿਸ ਜਿਸ ਨੂੰ ਵੀ ਨੀਂਦ ਆਈ ਗਈ, ਉਹ ਸੌਂਈ ਗਿਆ। 12 ਕੁ ਵਜਦੇ ਨੂੰ ਸਾਰੇ ਸੌਂ ਗਏ। ਸਵੇਰੇ ਜਲਦੀ ਹੀ ਦੀਪੀ ਦੇ ਗੁਆਂਢੀਆਂ ਦੇ ਮੁਰਗੇ ਨੇ ਬਾਂਗ ਦੇ ਕੇ ਸਾਰਿਆਂ ਨੂੰ ਜਗਾ ਦਿੱਤਾ। ਸਾਰੇ ਉੱਠ ਕੇ ਕਿਸੇ ਨਾ ਕਿਸੇ ਆਹਰ ਲੱਗ ਗਏ। ਕੋਈ ਦਾਤਣ ਬੁਰਸ਼ ਕਰਨ ਲੱਗ ਪਿਆ ਤੇ ਕੋਈ ਘੁੰਮਣ ਲੱਗ ਪਿਆ। ਕੋਈ ਦੀਪੀ ਹੁਰਾਂ ਨਾਲ ਗਰਮ ਪਾਣੀ ਕਰਨ ਵਿੱਚ ਮਦਦ ਕਰਾਉਣ ਲੱਗ ਪਿਆ। ਦੀਪੀ ਹੁਰਾਂ ਨੇ ਪਹਿਲਾਂ ਇੱਟਾਂ ਨੂੰ ਚੁਰ, ਮਤਲਬ ਕਿ ਜਿਹਨੂੰ ਵੱਡਾ ਚੁੱਲ੍ਹਾ ਕਹਿੰਦੇ ਨੇ, ਉਹ ਬਣਾ ਲਿਆ ਸੀ। ਫਿਰ ਉਹਨਾਂ ਨੇ ਪਾਥੀਆਂ ਅਤੇ ਡੱਕਿਆਂ ਨਾਲ ਅੱਗ ਮਚਾ ਕੇ ਵੱਡੇ ਪਤੀਲੇ ਵਿੱਚ ਪਾਣੀ ਗਰਮ ਹੋਣ ਰੱਖ ਦਿੱਤਾ ਤਾਂ ਜੋ ਸਾਰੇ ਜਣੇ ਨਹਾ ਲੈਣ। ਇੰਨੇ ਨੂੰ ਚਾਹ ਤੇ ਖਾਣ ਪੀਣ ਦਾ ਸਮਾਨ ਲੈ ਕੇ ਬੀਤੀ ਦੀ ਮਾਂ ਛਿੰਦੋ ਆ ਵੜੀ। ਸਾਰਿਆਂ ਨੇ ਚਾਹ ਪੀਤੀ ਅਤੇ ਲੱਡੂ ਸੀਰਨੀ ਵੀ ਖਾਧੀ। ਫਿਰ ਛਿੰਦੋ ਦੀਪੀ ਨੂੰ ਬੋਲੀ, "ਨੀ ਦੀਪੀ, ਕੰਮੋ ਨੂੰ ਨਾਲ ਲਿਆ, ਦੋ ਟੋਕਰੇ ਪਾਥੀਆਂ ਦੇ ਲਿਆਓ ਉੱਧਰੋਂ ਭਰ ਕੇ, ਮੇਰੀ ਧੀ ਬਣ ਕੇ। ਕਈ ਦਿਨਾਂ ਤੱਕ ਪਾਣੀ ਗਰਮ ਕਰਨਾ ਏ, ਫੂਕਣਾ ਇੰਨਾ ਬਾਲਣ ਤੁਸੀਂ ਵੀ ਕਿੱਥੋਂ ਲਿਆਓਗੇ ਭਲਾ? ਐਤਕੀਂ ਤਾਂ ਮੀਂਹ ਵੀ ਪਈ ਗਿਆ, ਪਾਥੀਆਂ ਨਾ ਤਾਂ ਚੱਜ ਨਾਲ ਪੱਥੀਆਂ ਗਈਆਂ ਨੇ ਤੇ ਨਾ ਹੀ ਰੱਬ ਨੇ ਸੁੱਕਣ ਦਿੱਤੀਆਂ ਨੇ।"
ਕਿਸੇ ਤਰੀਕੇ ਨਾਲ ਵੀ ਕੋਈ ਬਾਲਣ ਤਿਆਰ ਨਹੀਂ ਹੋਇਆ। ਮੈਂ ਤਾਂ ਕਿਸੇ ਦਿਓਂ ਪੁਰਾਣੀਆਂ ਪਿਛਲੇ ਸਾਲ ਵਾਲੀਆਂ ਮੁੱਲ ਲਈਆਂ ਪਾਥੀਆਂ, ਵਿਆਹ ਜੋਗਰੀਆਂ। ਆ ਜਾ, ਮੇਰੀਆਂ ਧੀਆਂ ਬਣ ਕੇ ਆ ਜਾਓ, ਪਾ ਲਿਓ ਟੋਕਰਿਆਂ ਵਿੱਚ, ਚਾਰ ਦਿਨ ਲੰਘ ਜਾਣਗੇ। ਦੀਪੀ ਤੇ ਕੰਮੋ ਦੋਵੇਂ ਉਸਦੇ ਨਾਲ-ਨਾਲ ਜਾ ਕੇ ਪਾਥੀਆਂ ਦੇ ਟੋਕਰੇ ਭਰ ਲਿਆਈਆਂ। ਡੱਕੇ ਉਹਨਾਂ ਦੇ ਪਿੱਛੇ-ਪਿੱਛੇ ਛਿੰਦੋ ਨੇ ਗੋਰੇ ਨੂੰ ਚੁਕਵਾ ਕੇ ਭੇਜ ਦਿੱਤਾ। ਨਹਿਰ ਦੇ ਨੇੜੇ ਹੋਣ ਕਰਕੇ ਉਹਨਾਂ ਦੇ ਪਿੰਡ ਬਾਲਣ ਲਈ ਡੱਕੇ ਆਮ ਹੀ ਮਿਲ ਜਾਇਆ ਕਰਦੇ ਸਨ। ਇਹ ਕਹਾਣੀ ਅਜੇ ਚੱਲਦੀ ਹੈ। ਅਗਲਾ ਭਾਗ ਕੱਲ੍ਹ ਨੂੰ ਜ਼ਰੂਰ ਸੁਣਨਾ ਜੀ, ਤਾਂ ਕਿ ਪੂਰੀ ਪੂਰੀ ਕਹਾਣੀ ਦਾ ਆਨੰਦ ਲਿਆ ਜਾ ਸਕੇ। ਵੱਧ ਤੋਂ ਵੱਧ ਕਮੈਂਟ ਕਰਕੇ ਦੱਸਣਾ ਤੁਹਾਨੂੰ ਕਹਾਣੀ ਕਿਸ ਤਰ੍ਹਾਂ ਲੱਗੀ। ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਅੰਤ ਤੱਕ ਸੁਣਨ ਲਈ ਧੰਨਵਾਦ ਜੀ।